Waheguru, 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 ਸਰੀਰ ਬਿਲਕੁਲ ਰਿਲੈਕਸ ਕਰਕੇ ਅੰਤਰਗਤ ਹੁੰਦੇ ਜਾਓ। ਨਾਭ ਘਾਟ ਤੇ ਧਿਆਨ ਲਾਉਣਾ ਸਾਰਿਆਂ ਨੇ।
ਥੋੜ੍ਹੀ ਥੋੜ੍ਹੀ ਪੌਣ ਭਰ ਕੇ ਅੰਦਰ ਨਾ ਰੋਕੋ ਇਹਨੂੰ। ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਗੁਰਮੁਖੋ ਬਾਰ-ਬਾਰ ਆਪਾਂ ਨਾ ਨਾਭ ਘਾਟ ਤੇ ਬੈਠਣਾ ਵਾ। ਜਦੋਂ ਨਹੀਂ ਬੈਠਣਾ ਆਉਂਦਾ ਤੇ ਐਂ ਦੀ ਪੌਣ ਅੰਦਰ ਖੜੋ, ਪੇਟ ਨੂੰ ਭਰੋ, ਕੁਛ ਚਿਰ ਰੋਕੋ, ਫੇਰ ਖਾਲੀ ਕਰ ਦਿਓ ਇੱਥੇ। ਜਦੋਂ ਇਸ ਤਰ੍ਹਾਂ ਕਰੋਗੇ ਤੇ ਇਹ ਸਮ ਹੋ ਜਾਣਗੀਆਂ ਸੁਰਾਂ, ਫੇਰ ਤੁਸੀਂ ਇਹਦੇ ਸਾਹਮਣੇ ਧਿਆਨ ਲਾ ਸਕਦੇ ਹੋ।
ਆਕਾਰ ਨਹੀਂ ਬਣਾਉਣਾ।
ਅੱਛਾ।
ਰੋਕ ਕੇ ਫਿਰ ਛੱਡ ਦੇ।
ਹਾਂ।
ਜਿਹੜਾ ਨਾਭ ਘਾਟ ਆਖਿਆ ਨਾ, ਨਾਭ ਘਾਟ ਦਾ ਆਕਾਰ ਨਹੀਂ ਬਣਾਉਣਾ,
ਇੱਕ ਵਾਰੀ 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 ਗੁਰਮੁਖੋ, ਇੱਕੋ ਮਿੰਟ, ਆਹ ਰਿਕਾਰਡਿੰਗ ਚੱਲਣ ਡਈ ਨਾਲ। ਅੱਛਾ, ਹੁਣ ਦੱਸੋ।
ਮੈਂ ਜਿਵੇਂ ਤੁਸੀਂ ਸਾਹ ਲੈ ਕੇ, ਜੇ ਨਾਭ ਇੱਥੇ ਰੋਕ ਲਓ, ਜਿੰਨਾ ਟਾਈਮ ਰੁਕਦਾ, ਫਿਰ ਛੱਡ ਦਿਓ।
ਹਾਂ। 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 ਹਾਂ, ਇੱਧਰ ਵੇਖੋ ਨਾ।
ਇਹ ਪ੍ਰਕਿਰਿਆ ਹੀ ਕਰੀ ਜਾਣੀ।
ਇੱਧਰ। ਪੇਟ ਭਰ ਲਿਆ, ਰੋਕਿਆ, ਜਿੰਨੀ ਤੁਹਾਡੀ ਸਮਰੱਥਾ ਰੋਕਣ ਦੀ, ਫੇਰ ਛੱਡ ਦਿਓ ਹੌਲੀ ਹੌਲੀ।
ਇਹ 'ਚ ਕੋਈ ਵਾਹਿਗੁਰੂ ਕੁਝ ਬੋਲਣ ਦੀ ਲੋੜ ਨਹੀਂ?
ਨਾ, ਹਾਂ, ਕੋਈ ਲੋੜ ਕੱਖ ਨਹੀਂ ਕਰਨਾ।
ਨੋਰਮਲ ਆਪਣਾ।
ਫੇਰ ਭਰਨਾ, ਫੁਰਨਾ ਨਹੀਂ ਆਊਗਾ ਤੁਹਾਨੂੰ। ਕਰਕੇ ਵੇਖ ਲਓ ਤੁਸੀਂ, ਤੁਸੀਂ ਵੀ ਕਰਕੇ ਵੇਖ ਲਓ। ਨਾਲ ਹੀ ਤੁਹਾਡਾ ਧਿਆਨ ਥੱਲੇ ਲੱਗਣ ਡੈ ਪਊਗਾ ਜੇ ਤੁਸੀਂ ਇਹ ਵਿਧੀ ਲਾਓਗੇ। ਕਹਿੰਦੇ ਕੁੰਭੇ ਭਰ ਭਰ ਲੀਨਾ, ਵਾਜੇ ਅਨਹਦ
ਵਾਹਿਗੁਰੂ ਆਪੇ ਚੱਲ ਪੈਣਾ ਨਾਲ। ਜਦੋਂ ਤੂੰ ਭਰੇਗਾ ਉਦੋਂ ਵਾਹੇ ਆਪੇ ਚੱਲ ਪੈਣੀ, ਗੁਰੂ ਬਾਹਰ ਨੂੰ ਛੱਡਿਆ ਜਾਣਾ। ਇਹ ਅੰਤਰਗਤ ਥੋੜ੍ਹਾ ਜਿਹਾ ਧਿਆਨ ਸੁਰਤੀ ਪਕੜੇਗੀ ਤੇ ਸਵਾਸ ਦੇ ਨਾਲ।
ਇਹਨਾਂ ਨੂੰ ਸਮਝਾਇਆ ਕਰੋ ਨਾਲ ਜਿਹੜੇ ਬੰਦੇ ਆਪਣੇ ਵਿਚਰਦੇ ਆ।
ਵਾਹਿਗੁਰੂ ਤੇ ਉਹ ਨਹੀਂ ਚੱਲਦਾ।
ਜਦੋਂ ਤੁਸੀਂ ਸਵਾਸ ਭਰਨਾ ਨਾ, ਉਦੋਂ ਵਾਹੇ ਆਪੇ ਭਰ ਜਾਣੀ।
ਵਾਹਿਗੁਰੂ ਵਾਹਿ ਲੈ ਕੇ ਆਪੇ ਭਰਿਆ ਜਾਣਾ।
ਸਵਾਸ ਦੇ ਨਾਲ ਵਾਹੇ ਵੀ ਭਰ ਜਾਣੀ।
ਆਹੋ, ਚੱਲ ਜਾਣਾ।
ਤੇ ਜਦੋਂ ਤੁਸੀਂ ਹੁਣ ਇਹਨੂੰ ਛੱਡਣਾ, ਉਦੋਂ ਉਹ ਬੋਲਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਅਭਿਆਸੀ ਹੋ।
ਸਹਿ ਸੁਭਾਅ ਛੱਡ ਦਿਓ।
ਉਹਦੇ ਆਖਣ ਨਾ, ਮੈਂ ਕਿਹਾ ਜਿਵੇਂ ਕਈ ਆਖਦੇ ਨੇ ਨਾ ਵੀ ਵਾਹਿਗੁਰੂ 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 ਕਹਿਣ ਲੱਗ ਜਾਣਾ, ਉਹ ਚੀਜ਼ ਨਹੀਂ, ਉਹ ਪੁੱਛਣ ਨਾ ਕਈ ਆਖਦੇ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾਓ, ਉਹ ਆਖਣ ਦਾ ਉਹ ਐਵੇਂ ਐਵੇਂ, ਚਲੋ ਐਵੇਂ ਤਾਂ ਹੈਗਾ ਹੀ ਹੈ।
ਆਪਾਂ ਕਰਕੇ ਵੇਖੀਏ, ਆਵੇ ਹੁਣ ਭਰ ਕੇ ਵੇਖੀਏ। ਇਹ ਪੇਟ ਨੂੰ ਬਾਹਰ ਨੂੰ ਜਾਣਾ, ਅੰਦਰ ਨੂੰ ਖਿੱਚਣਾ ਉਹਨਾਂ ਨੇ। ਜਦੋਂ ਭਰਨਾ ਇਹਨੇ ਬਾਹਰ ਨੂੰ ਜਾਣਾ ਹੈ, ਇਹ ਕੰਮ ਪੁੱਠਾ ਹੋ ਗਿਆ ਹੁਣ।
ਹਾਂ, ਤੇ ਸਰੀਰ ਨੂੰ ਨਹੀਂ ਹਿਲਾਉਣਾ, ਪ੍ਰੇਮ ਨਾਲ ਭਰਨਾ ਵਾ।
ਉਹ ਮੇਰਾ ਕਈ ਵਾਰ ਗੜਬੜ ਹੋ ਜਾਂਦੀ, ਮੇਰਾ ਅੰਦਰ ਜਾ ਸਿਸਟਮ ਹੁੰਦਾ।
ਸੁਣੋ, ਸੁਣੋ।
ਕਈ ਵਾਰੀ।
ਮੈਂ ਨਹੀਂ ਇਹਨਾਂ ਤੋਂ ਸਮਝਿਆ ਸੀ ਉੱਥੇ ਧਿਆਨ ਨਾਲ। ਜਦੋਂ ਆਪਾਂ ਬੋਲਦੇ ਹਾਂ, ਵੇਖੋ ਆਵੇ, ਵਾਹਿਗੁਰੂ, ਵਾਹਿਗੁਰੂ, ਇੱਥੇ ਵਾਹਿ ਪਿਛਾਂਹ ਨੂੰ ਜਾਂਦੀ ਹੈ।
ਹਾਂ, ਹਾਂ।
ਇੱਥੇ ਜਦੋਂ ਹੁਣ ਆਹ ਕਿਰਿਆ ਕਰਨੀ ਹੈ ਨਾ, ਇਹਨੂੰ ਕੁੰਭ ਕਿਰਿਆ ਕਹਿੰਦੇ ਨੇ।
ਅੱਛਾ।
ਠੀਕ ਹੈ, ਇਹ ਪੇਟ ਬਾਹਰ ਨੂੰ ਜਾਣਾ, ਵੇਖਿਓ ਹੁਣ, ਆਵੇ।
ਹਵਾ ਜੋ ਭਰੀ ਜਾਣੀ ਆ।
ਇਹ ਹਵਾ ਭਰੀ
ਆਵੇ।
ਇਹ ਕੰਮ ਉਲਟਾ ਹੋ ਗਿਆ ਹੁਣ।
ਹੌਲੀ ਹੌਲੀ ਬ੍ਰੇਨ ਨੇ ਛੱਡਣਾ ਹੈ। ਸਰੀਰ ਨੂੰ ਨਹੀਂ ਕਰਾਉਣਾ, ਸਰੀਰ ਨੂੰ ਕਰਾਉਣਾ ਨਹੀਂ ਗਾ। ਐਂ ਢਿੱਲਾ ਛੱਡ ਦੇਣਾ।
ਸਰੀਰ ਨੂੰ ਢਿੱਲਾ ਛੱਡ ਕੇ ਸਵਾਸ ਲੈਣਾ ਵਾ।
ਆਹੋ, ਆਹੋ।
ਆਹ ਮੈਂ ਬੈਠਾ ਵਾਂ, ਮੈਂ ਸਹਿਜ ਸੁਭਾਅ ਹੀ ਸਵਾਸ ਲਈ ਜਾਨਾ, ਰੋਕੀ ਜਾਨਾ ਵਾਂ, ਫੇਰ ਖਾਲੀ ਕਰ ਦਿੰਦਾ। ਮੈਂ ਪੱਕੀ ਕਿਰਿਆ ਹੀ ਆ ਫੜੀ ਆ।
ਕੀਤੀ ਨਹੀਂ ਨਾ ਕਦੀ।
ਇਹਨਾਂ ਨੂੰ ਕਰਾ ਦੇਣੀ ਨਾ ਆਪਾਂ, ਨਸ਼ਾ ਲਾ ਦੇਣਾ ਇਹ ਸਾਰਾ।
ਸਹਿਜ ਸੁਭਾਅ ਬੈਠੇ ਵੀ ਕਰੀ ਜਾਈਦਾ ਵਾ। ਜਿੱਦਾਂ ਤੁਸੀਂ ਇਹ ਨਹੀਂ ਵੀ ਚੌਂਕੜਾ ਵਾ, ਉਹਦਾ ਸਹਿਜ ਸੁਭਾਅ ਬੈਠੇ ਬੈਠੇ ਕਰੀ ਜਾਓ।
ਜਿੱਥੇ ਜੇ ਤੁਸੀਂ ਦਿਨੇ ਵੀ ਸਵਾਸ ਨੂੰ ਰੋਕਦੇ ਰਹੇ ਨਾ, ਤੇ ਤੁਹਾਡਾ ਦਰ ਖੁੱਲ੍ਹਾ ਰਹੂਗਾ।
ਉਹ ਮੈਨੂੰ ਸਾਹ ਆਪਾਂ ਲੈਂਦਾ ਨਾ, ਸਾਹ ਤਾਂ ਨੂੰ।
ਸਵਾਸ ਦੇ ਵੱਲ ਤੇ ਧਿਆਨ ਹੀ ਨਹੀਂ ਦਿੰਦਾ ਕੋਈ।
ਫਿਕਰ ਨਾ ਕਰ, ਸੌਖਾ ਹੀ।
ਸਾਰਾ ਧਿਆਨ 'ਚ ਹੀ ਪੈ ਗਏ ਸਾਰੇ, ਧਿਆਨ ਹੀ ਲਾ ਲਈਏ, ਧਿਆਨ ਹੀ ਲਾ ਲਈਏ।
ਚੰਡ ਕਰਾ।
ਇੱਥੇ ਕੁ ਜਿਵੇਂ ਸਾਹ ਲਈਦਾ ਨਾ ਲੰਬਾ, ਇੱਥੇ ਕੁ ਆ ਜਾਂਦਾ ਸਾਹ।
ਨਹੀਂ, ਨਹੀਂ, ਇੱਥੇ।
ਇੱਥੇ ਧਿਆਨ ਨਹੀਂ ਨਾ ਦੇਣਾ। ਧਿਆਨ ਨਾਲ ਦੋ ਤੇ ਉਦਾਂ ਸਹਿਜ ਸੁਭਾਅ।
ਜੇ ਧਿਆਨ ਨਹੀਂ ਨਾ ਆਉਂਦਾ ਥੱਲੇ, ਇੱਥੇ ਆ ਦੋ ਉਂਗਲਾਂ ਰੱਖ ਲਓ।
ਆਹੋ, ਇਹ ਵੀ ਨਿਸ਼ਾਨੀ ਠੀਕ ਹੈ।
ਠੀਕ ਹੈ, ਇਹਦੇ ਨਾਲ ਧਿਆਨ ਥੱਲੇ ਆ ਜਾਏਗਾ, ਨੇਤਰਾਂ ਤੋਂ ਥੱਲੇ। ਤੁਸੀਂ ਵੀ ਕਰ ਲਓ ਭਾਈ ਸਾਹਿਬ, ਤੁਹਾਡੇ ਵਾਸਤੇ ਤਾਂ ਬੜੀ ਵਧੀਆ ਗੱਲ ਹੈ।
ਹਾਂ, ਕਰ ਲਓ।
ਇਹਨੂੰ ਇੱਥੇ ਰੱਖ ਕੇ ਨਾ ਉਂਗਲਾਂ ਨੂੰ
ਥੱਲੇ ਆਉਣ ਦੋ ਧਿਆਨ।
ਉਂਗਲ ਤੱਕ ਆਓ, ਉੱਤੋਂ ਤੁਰੇ ਜਾਂਦੇ ਉਂਗਲ ਤੱਕ ਆ।
ਉਂਗਲ ਦਾ ਮਾੜਾ ਜਿਹਾ ਦਾਬ ਦੇਣੀ ਥੋੜ੍ਹੀ ਜਿਹੀ, ਤਾਂ ਕਿ ਥੱਲੇ ਨੂੰ ਤੁਹਾਡਾ
ਪਹੁੰਚ ਗਿਆ ਹੋਣਾ ਹੁਣ ਤੇ ਉਂਗਲ ਵਾਲਾ। ਇਹ ਕੁਛ ਚਿਰ ਹੀ ਰੱਖਣੀ ਉਂਗਲ, ਐਵੇਂ ਨਹੀਂ ਰੱਖੀ ਰੱਖਣੀ ਹੁਣ।
ਕੋਈ ਨਹੀਂ, ਇੱਕ ਵਾਰ ਧਿਆਨ ਜਾ ਲੈਣ ਦਿਓ।
ਨਹੀਂ, ਮਾੜਾ ਜਿਹਾ ਦੱਸਣਾ ਵੀ ਆ ਨਾ, ਮੁੜ ਕੇ ਫੇਰ ਉਧਰੋਂ ਕਰਨ ਲੱਗ ਪਏ ਤੇ ਉਦੋਂ ਸਾਰੇ ਉਂਗਲ ਰੱਖੀ ਫਿਰਨ ਇੱਥੇ।
ਉਧਰੋਂ ਮੱਝ ਪਹਾੜੇ ਤੇ ਲੱਗ ਜੇ।
ਪਊਗਾ ਫਰਕ ਬਾਬਾ ਜੀ, ਵਿਧੀਆਂ ਬਹੁਤ ਆ ਸੰਤਾਂ ਕੋਲ।
ਠੀਕ ਹੈ, ਇਸ ਤਰ੍ਹਾਂ ਜਦੋਂ ਤੁਸੀਂ ਉਂਗਲ ਨਾਲ ਮਾੜਾ ਜਿਹਾ ਇੱਥੇ ਦਾਬ ਦਿੱਤੀ, ਥੱਲੇ ਆ ਜਾਣਾ ਲੈ ਕੇ।
ਉਂਗਲ ਨੇ ਧਿਆਨ ਨਾਲ ਕਰਨਾ ਥੱਲੇ।
ਤੁਹਾਨੂੰ ਇਹਦੀ ਜ਼ਿਆਦਾ ਲੋੜ ਹੈ।
ਹਾਂ।
ਤੁਸੀਂ 2-4 ਦਿਨ ਨਾ ਕਰ ਲਿਓ ਇਹਦੇ ਨਾਲ ਥੱਲੇ ਲੈ ਜਾਣਾ।
ਹਾਂ, ਇੱਕ ਦੋ ਦਿਨ
ਬੜਾ ਸੌਖਾ ਹੈ।
ਜਿੰਨਾ ਤੱਕ ਅੱਖਾਂ ਤੋਂ ਥੱਲੇ ਨਹੀਂ ਉਤਰਦਾ।
ਹਾਂ, ਇਹਨੇ ਥੱਲੇ ਸੁਰਤੀ ਨੇ ਆ ਜਾਣਾ, ਇਸ ਦਰ ਤੇ ਆ ਜਾਣਾ।
ਉਹ ਤੁਹਾਡਾ ਹੁਣ ਅਸੀਂ ਅੰਦਰ ਪਰਪੱਕ ਕਰਾਉਣਾ ਵਾ। ਹਾਂ, ਹੁਣ ਤੁਹਾਨੂੰ ਸੋ ਵਧੀਆ ਨਿਸ਼ਾਨੀ ਇਹਨਾਂ ਦੱਸੀ ਆ, ਇਹ ਕੁਛ ਚਿਰ ਕਰੋਗੇ ਵੈਸੇ ਹੀ ਜਾਣ ਦੇਣਾ ਧਿਆਨ ਦਿੱਤਾ, ਮੁੜ ਕੇ ਲੋੜ ਨਹੀਂ ਰੱਖਣ ਦੀ ਇਹਨੂੰ ਉਂਗਲ ਨੂੰ। ਠੀਕ ਆ? ਆਹ ਦੋ ਚੌਂ ਦਿਨਾਂ 'ਚ ਇਹ ਚੀਜ਼ਾਂ ਸਿੱਖ ਲਓ ਤੁਸੀਂ ਤੇ ਤੁਹਾਨੂੰ ਆ ਜਾਣਗੀਆਂ, ਤੇ ਆਪ ਵੀ ਕਰਨਾ ਤੇ ਦੂਜਿਆਂ ਨੂੰ ਵੀ ਕਰਾਉਣਾ ਵਾ, ਪਰਉਪਕਾਰ ਕਰਨਾ। ਜਿਹੜਾ ਵੀਰ
ਹਾਂਜੀ।
ਜਿਹੜਾ ਵੀਰ ਗੁਰਮੁਖ ਭਰਾ ਪੁੱਛੇ ਤੇ ਉਹਨੂੰ ਪਿਆਰ ਨਾਲ ਦੱਸਣਾ ਵਾ। ਆਹ ਜਿਹੜੀ ਵਿਧੀ ਆ, ਇਹ ਨਹੀਂ ਦੱਸਣੀ ਜਿਹੜੀ ਪੰਜ ਪਿਆਰੇ ਲਵਾਉਂਦੇ ਆ, ਤੇ ਨਾਮ ਬਾਰੇ ਭੇਤ ਦੇਣਾ ਵਾ, ਤੇ ਗੁਰਮੰਤਰ ਬਾਰੇ ਤੇ ਭੇਤ ਦੇਣਾ, ਪੰਜਾਂ ਬਾਰੇ ਭੇਤ ਦੇਣਾ ਵਾ, ਪੰਜ ਚੋਰਾਂ ਬਾਰੇ।
ਨਾਮ ਲਿਖਾਤਾ ਸੀ, ਫਾਰਮ ਤਾਂ ਭਰਨੇ।
ਅੱਗੇ ਭਰੇ ਗਏ?
ਫਾਰਮ ਭਰੇ ਅੱਗੇ ਕਦੀ? ਪਹਿਲੀ ਵਾਰ ਭਰਨੇ? ਅੱਛਾ, ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ, ਘਬਰਾਉਣਾ ਨਹੀਂ ਕਿਸੇ ਗੱਲੋਂ, ਮਾਲਕ ਚੜ੍ਹਦੀ ਕਲਾ ਕਰਨਗੇ। ਠੀਕ ਹੈ।
ਕੋਈ ਉਦਾਂ ਹੀ ਲੱਗਦਾ ਹੁੰਦਾ, ਪਤਾ ਨਹੀਂ ਕੀ ਹੋ ਜਾਣਾ ਉੱਥੇ।
ਉਹ ਨਹੀਂ ਹੋਣਾ ਤੇ ਕੱਖ ਵੀ ਨਹੀਂ ਆ।
ਡਰ ਜੇ ਬੰਦੇ ਨੂੰ।
ਹਾਂ।